ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਅੱਜ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ 7 ਆਧੁਨਿਕ ਪਿਸਤੌਲਾਂ ਸਮੇਤ 3 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਬਰਾਮਦ ਕੀਤੇ ਹਥਿਆਰਾਂ ਦੇ ਵਿੱਚ ਗਲੋਕ, ਬਰੇਟਾ, ਜਿਗਾਨਾ ਅਤੇ 0.30 ਬੋਰ ਵਰਗੇ ਖਤਰਨਾਕ ਪਿਸਤੌਲ ਸ਼ਾਮਲ ਹਨ। ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੁੱਲਰ ਨੇ ਦੱਸਿਆ ਕਿ આરોપી ਪਾਕਿਸਤਾਨ ਹੈਂਡਲਰਾਂ ਨਾਲ ਸਿੱਧੇ ਸੰਪਰਕ ਵਿੱਚ ਸਨ। ਅਤੇ ਡਰੋਨ ਰਾਹੀਂ ਹੀ ਸਰਹੱਦੋਂ ਪਾਰ ਤੋਂ ਖਤਿਆਰ ਮੰਗਵਾਏ ਜਾ ਰਹੇ ਸਨ ਪੁਲਿਸ ਮੁਤਾਬਕ ਉਹ ਇਸ ਗਰੁੱਪ 'ਚੇ ਕਈ ਮਹੀਨਿਆਂ ਤੋਂ ਸਰਗਰਮ ਸੀ ਅਤੇ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਹਨ ਮਾਨਜੋਬ ਸੀਐਮ ਸਾਹਿਬ ਦਾ ਡੈਂਗਸਟਰਾਂ ਦੇ ਵਾਰ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 3 ਦੋਸ਼ੀ ਅਸੀਂ ਫੜੇ ਹੈ ਇਹ ਸੱਤ ਬੜੇ ਸਫਿਸਟੀਕੇਟਿਡ ਤੇ ਲੀਥਲ ਵੈਪਨ ਜਿਨ੍ਹਾਂ 'ਚ ਦੋ ਆਟੋਮੈਟਿਕ ਫਾਇਰ ਵੀ ਕਰਦੇ ਆ ਉਹ ਪਿਸਟਲ ਤੁਸੀਂ ਫੜੇ ਆ ਇਹ ਆਪਣਾ ਦਾ ਬ੍ਰੇਕਅਪ ਦੇਖੀਏ ਤਾਂ ਆਸਟਰੀਅਨ ਮੇਡ ਬਲੌਕ ਜਿਹੜਾ 9mm ਇਹ ਤਿੰਨ ਫੜੇ ਗਏ ਆ ਇਟਾਲੀਅਨ ਜਿਹੜੀ ਮੇਡ ਇਨ ਇਟਲੀ ਦਾ ਬਰਾਟਾ ਹੈਗਾ 9mm ਇਹ ਵੀ ਇੱਕ ਆਟੋਮੈਟਿਕ ਫਾਇਰ ਕਰਦਾ ਪਿਸਟਲ ਬੜਾ ਲੀਥਲ ਹੈ ਤੁਰਕੀ ਦੇ ਹੈਗੇ ਜ਼ਿਗਾਨਾ 9mm ਤੇ ਤੁਰਕੀ ਦਾ ਹੀ ਪੀਐਕਸ 5 9mm ਇਹ ਵੀ ਬੜੇ ਸਪੈਸਟਿਕੇਟਿਡ ਪਿਸਟਲ ਨੇ ਇਨਾਂ ਤੋਂ ਇਲਾਵਾ 0.30 ਬੋਰ ਦਾ ਇੱਕ ਪਿਸਤਲ ਵੀ ਫੜਿਆ ਗਿਆ ਜਿਹੜਾ ਕਿ ਸਟਾਰ ਵਾਲਾ ਪਿਸਤਲ ਆ ਹਮ ਚਾਈਨਾ ਵਗੈਰਾ ਤੋਂ ਪਹਿਲਾਂ ਟੈਰਰਿਜ਼ਮ ਵੇਲੇ ਵੀ ਯੂਜ਼ ਕੀਤਾ ਜਾਂਦਾ ਸੀ ਇਹ ਸਾਰੀਆਂ ਕਨਸਾਈਨਮੈਂਟ ਐ ਤਿੰਨ ਮੁਲਜ਼ਮ ਜਿਹੜੇ ਫੜੇ ਗਏ ਐ ਇੰਪੋਰਟੈਂਟ ਨੇ ਬੜੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਡਰਾਪਿੰਗ ਕਰਾਉਂਦੇ ਸੀਗੇ ਤੇ ਉਹਨੂੰ ਅੱਗੇ ਜਿਹੜਾ ਲੋਕਾਂ ਨੂੰ ਡਿਸਟ੍ਰੀਬਿਊਟ ਕਰਦੇ ਸੀ ਔਰ ਪਾਕਿਸਤਾਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੁੰਦਾ ਸੀ ਉਹੀ ਕਿ ਇਹਨਾਂ ਦਾ ਕਾਮਨ ਫੈਕਟਰ ਵੀ ਹੈ ਜਿਹੜੇ ਬੰਦੇ ਫੜੇ ਗਏ ਚੁਰੇਸ਼ਮ ਸਿੰਘ ਏਲੀਅਸ ਖੁੱਲਾ ਹੈ ਇਹ ਦਲੇਰੀ ਪਿੰਡ ਹੈ ਪੀਐਸ ਖਾਲੜਾ ਤਰਨਤਾਰਨ ਦਾ 30 ਸਾਲ ਦੀ ਉਮਰ ਹੈ ਲੇਬਰ ਦਾ ਕੰਮ ਕਰਦਾ ਪਹਿਲਾਂ ਕੋਈ ਇਹਦੇ ਤੇ ਪਰਚਾ ਨਹੀਂ ਹੈ ਵੱਡੇ ਦਾ ਪਿੰਡ ਕਿਉਂਕਿ ਬਾਰਡਰ ਦੇ ਨੇੜੇ ਹੈ ਇਸ ਕਰਕੇ ਇਹਨੇ ਆਪਣੀਆਂ ਜਿਹੜੀਆਂ ਪ੍ਰੀ ਡੈਸਟਿਨ ਲੋਕੇਸ਼ਨ ਤੇ ਜਿਵੇਂ ਆਪਾਂ ਪਹਿਲਾਂ ਮੋਟਰ ਸਪਰੈਡ ਹੀ ਦੇਖਦੇ ਆਂ ਡ੍ਰੋਪਿੰਗ ਕਰਾਉਂਦਾ ਸੀ ਤੇ ਉਸ ਤੋਂ ਬਾਅਦ ਪਿਕਅਪ ਕਰਾ ਲੈਂਦੇ ਸੀ ਇਹ ਜਿਹੜਾ ਖਾਸ ਸਾਥੀ ਹੈਗਾ ਉਹ ਵਿਸ਼ਾਲ ਹੈ ਉਹ ਵੀ ਪਿੱਖੀਵਿੰਡ ਦਾ ਰਹਿਣ ਵਾਲਾ 22 ਸਾਲ ਦੀ ਉਮਰ ਹੈ ਉਹ ਇੱਕ ਫੈਕਟਰੀ 'ਚ ਕੰਮ ਕਰਦਾ ਲੁਧਿਆਣੇ ਇਹ ਇਹਦੇ 'ਚ ਜਿਹੜਾ ਲਾਲਚ ਵਾਸਤੇ ਨਾਲ ਇਧਰ ਇਹ ਵੀ ਕੰਮ ਨਾਲ-ਨਾਲ ਕਰ ਰਿਹਾ ਇਹਨਾਂ ਦੇ ਤੀਸਰਾ ਹੈਗਾ ਸੁਮੇਤ ਇਲੀਏ ਸਚਨ ਇਹ ਗੁਮਾਨਪੁਰਾ ਪੀਐਸ ਕਰਿੰਡਾ ਅਮਰਸਰ ਰੂਰਲ ਦਾ ਰਹਿਣ ਵਾਲਾ ਮੇਨ ਇੰਟਰਸਟਿੰਗ ਗੱਲ ਇਹ ਹੈ ਕਿ ਕਾਰ ਸੇਲ ਪਰਚੇਸ ਦਾ ਕੰਮ ਕਰਦਾ ਸੋ ਟੋਟਲ ਜਿਹੜੀ ਰਿਕਵਰੀ ਹੋਈ ਹੈ ਉਹਦੇ 7 ਪਿਸਟਲ ਔਰ ਇੱਕ ਸਵਿਫਟ ਕਾਰ ਦੇ ਦੀ ਜਿਹੜੀ ਸੁਮਿੱਤ ਦੀ ਹੈ ਮੇਨ ਸੁਮਿੱਤ ਦਾ ਇਹਨਾਂ ਨੂੰ ਇਹ ਫਾਇਦਾ ਸੀ ਕਿ ਬੇਸਿਕਲੀ ਅਮਰਸਰ ਵੀ ਇਹਨੇ ਕਿਰਾਏ ਤੇ ਜਗਾ ਲਈ ਹੋਈ ਸੀ ਤੇ ਸੇਲ ਪਰਚੇਜ਼ ਦਾ ਜਦੋਂ ਕੰਮ ਕਰਦਾ ਨਾਲ ਉਹ ਇੱਕ ਉਹਦਾ ਬਣ ਜਾਂਦਾ ਕਿ ਪਾਜਾ ਬਣ ਜਾਂਦਾ ਕਿ ਉਹਨੂੰ ਕਵਰ ਅਪ ਮਿਲ ਜਾਂਦਾ ਕਿ ਮੈਂ ਉੱਥੇ ਜਾ ਰਿਹਾ ਮੈਂ ਉੱਥੇ ਜਾ ਰਿਹਾ ਕਾਰ ਦੇ ਕਰਕੇ ਦੇਖਣ ਜਾ ਰਿਹਾ ਉਸ ਗੱਲ ਦਾ ਫਾਇਦਾ ਲੈਂਦੇ ਸੀਗੇ ਸੋ ਮੇਰਾ ਮੰਨਣਾ ਹੈ ਕਿ ਕਾਫੀ ਵੱਡਾ ਜਿਹੜਾ ਹੈਗਾ ਇੰਟਰਨੈਸ਼ਨਲ ਡਰਗ ਜਿਹੜਾ ਸੌਰੀ ਨਾਰਕ ਜਿਹੜਾ ਆਰਮਸ ਮੋਡਿਊਲ ਹੈ ਉਹ ਉਹ ਡਿਸਮੈਂਟਲ ਹੋਇਆ ਸਾਰਾ ਨੈਟਵਰਕ ਇਹਨਾਂ ਦਾ ਔਰ ਦੋ ਬੰਦੇ ਤਰਨਤਨ ਡਿਸਟ੍ਰਿਕਟ ਦੇ ਨੇ ਕਮਰਸਰ ਰੂਰਲ ਦਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਤੇ ਸਾਡੀ ਜਿਹੜੀ ਟੀਮ ਹੈ ਜਦੀ ਰਹਿਨਮਾਈ ਨਵਿੰਦਰਪਾਲ ਜੀ ਕਰ ਰਹੇ ਸੀ ਨਾਲ ਸਾਡੇ ਜਗਵਿੰਦਰ ਐਡੀਸੀਪੀ ਹਰਮਿੰਦਰ ਐਸਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਅਡਮਿਨਿਸਟਰਡ ਪੁਲਿਸ ਅਮਰਸਰ ਦੇ ਉਹ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਸਾਰਾ ਜਿਹੜਾ ਇਹ ਤੇ ਇਨਵੈਸਟੀਗੇਟ ਕਰਦੇ ਹੋਏ ਸਾਰੀ ਇਹ ਜਿਹੜੀ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਕਿਸੇ ਤੇ ਵੀ ਕੋਈ ਨਹੀਂ ਮੇਨ ਇੰਟਰਸਟਿੰਗ ਗੱਲ ਇਹ ਹੀ ਹੈ ਔਰ ਕਾਫੀ ਐਕਟਿਵ ਇਹਨਾਂ ਦੀ ਜਿਹੜੀ ਮੂਵਮੈਂਟ ਰਹੀ ਹੈ ਕਿਉਂਕਿ ਜੋ ਇਹਨਾਂ ਦੇ ਦੱਸਣ ਮੁਤਾਬਕ ਕਾਫੀ ਡਰੋਨ ਇਸ ਟਾਈਮ ਇੰਟਰਨੈਸ਼ਨਲ ਬਾਰਡਰ ਤੋਂ ਰੈਗੂਲਰਲੀ ਪੁਸ਼ ਹੋ ਰਹੇ ਨੇ ਇੰਡੀਅਨ ਟੈਰੀਟਰੀ ਦੇ ਵਿੱਚ ਔਰ ਉਹਦੇ ਚ ਇਹਨਾਂ ਨੂੰ ਇਸ ਗੱਲ ਦਾ ਫਾਇਦਾ ਉਠਾਉਣ ਚ ਇਹ ਕਾਮਯਾਬ ਰਹੇ ਹੈ ਕਿ ਚਾਰ ਪੰਜ ਮਹੀਨੇ ਤੋਂ ਐਕਟਿਵ ਸੀ ਕਿ ਕਾਫੀ ਜੂਤ ਤਰਨਤਨ ਬਾਰਡਰ ਦੇ ਉੱਤੇ ਦੋ ਜਾਂ ਤਿੰਨ ਕਹਿ ਰਹੇ ਨੇ ਅਜੇ ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਟੈਕਨੀਕਲ ਜਿਹੜੀ ਐਨਾਲਿਸਿਸ ਹੈ ਉਸੇ ਵੀ ਕੱਲ ਚੱਲ ਰਹੀ ਹੈ ਔਰ ਜਿਹੜਾ ਵਿਸ਼ਾਲ ਹੈ ਤਾਂ ਅਸੀਂ ਹੁਣੀ ਅੱਜ ਹੀ ਫੜਿਆ ਸਾਡੀ ਪੁਲਿਸ ਪਾਰਟੀ ਨੇ ਵਿਸ਼ਾਲ ਦੀ ਅਜੇ ਰਿਮਾਂਡ ਲੈ ਕੇ ਉਹਦੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਬਾਕੀ ਹੈ ਉਹ ਇੱਕ ਬੰਦਾ ਤੁਸੀਂ ਦੇਖੋ ਵੀ ਲੁਧਿਆਣਾ ਫੈਕਟਰੀ ਚ ਕੰਮ ਕਰ ਰਿਹਾ ਤੇ ਪਿੱਠੀਪਿੰਡ ਦਾ ਪਛੋੜੜਾ ਦਾ ਪਿੰਡ ਆ ਪਲੇਅਰ ਉਤੋਂ ਦਾ ਹੋਣ ਕਰਕੇ ਬਾਰਡਰ ਦੀ ਪ੍ਰੋਕਸੀਮਿਟੀ ਦੇ ਜਿਹੜੇ ਯੂਥ ਨੇ ਔਰ 22 ਸਾਲ ਦਾ ਇਹ ਲੜਕਾ ਹੈ ਇਹਨੂੰ ਵੀ ਅਸੀਂ ਸਾਰਾ ਪੁੱਛ ਕੇ ਛੇ ਜੀ ਦੀ ਹਣੀ ਹੈ ਕਿਉਂਕਿ ਅੱਜ ਹੀ ਰੀਸੈਂਟ ਇਹਦੀ ਅਰੈਸਟ ਹੋਈ ਹੈ ਇਸੇ ਨਹੀਂ ਨਹੀਂ ਇਦਾਂ ਦੀ ਨਹੀਂ ਗੱਲ ਜੀ ਆਪਾਂ ਸਾਰੇ ਉੱਥੇ ਆਰਡੀਐਸ ਸਿਸਟਮ ਵੀ ਲੱਗੇ ਆ ਪਰ ਬੇਸਿਕਲੀ ਕੀ ਹੁੰਦਾ ਇਹ ਜਿਹੜੇ ਖੇਤ ਬਿਲਕੁਲ ਨਾਲ ਨੇ ਇੰਟਰਨੈਸ਼ਨਲ ਫੈਂਸ ਦੇ ਉਹਨਾਂ ਦੇ ਉੱਤੇ ਡਰਾਪਿੰਗ ਮੇਨ ਗੱਲ ਹੋ ਰਹੀ ਹੈ ਤਾਂ ਕਿ ਕਿ ਜਿੱਥੇ ਇੰਟਰਨੈਸ਼ਨਲ ਬਾਰਡਰ ਸ਼ੁਰੂ ਹੁੰਦਾ ਨਾਲ ਹੀ ਬੰਦਾ ਡਰਾਪ ਕਰਕੇ ਹਮੇ ਬੀਐਸਐਫ ਤੱਕ ਨਹੀਂ ਵੀ ਇ tanto ਵੱਡਾ ਸਾਰੇ ਬਹੁਤ ਜ਼ੋਰ ਲਾ ਰਹੇ ਪੰਜਾਬ ਪੁਲਿਸ ਤੇ ਬੀਐਸਐਫ ਇਕੱਠੇ ਰਲ ਕੇ ਦੇਖੋ ਇਹ ਜਿਹੜੀ ਅ ਮਤਲਬ ਐਡੀਐਸ ਸਿਸਟਮ ਨਵੇਂ ਵੀ ਚੱਲ ਰਿਹਾ ਹੁਣ ਉਹਦਾ ਐਕਸਪੈਰੀਮੈਂਟ ਕਰ ਰਹੇ ਆ ਉਹ ਵੀ ਕਾਫੀ ਕਾਮਯਾਬ ਹੈ ਬਸ ਬਾਰਡਰ ਬਹੁਤ ਜ਼ਿਆਦਾ ਵਾਸਟ ਹੈ ਔਰ ਜਦੋਂ ਉੱਜੀ ਸਾਈਡ ਤੋਂ ਪੂਰੀ ਬੈਕਅਪ ਹੋਵੇ ਕੋਈ ਰੋਕ ਟੋਕ ਹੀ ਨਹੀਂ ਫਿਰ ਫਕਾ ਹੋ ਜਾਂਦਾ ਨਾ ਦੇਖ ਕੇ ਅਬਜ਼ਰਵ ਕਰ ਲੈਂਦਾ ਇਹ ਡਰਗ ਵਾਲੀ ਗੱਲ ਹੈ ਜੰਨੀ ਆ ਇਹ ਮੇਨ ਹਥਿਆਰਾਂ ਦਾ ਹੀ ਕੰਮ ਕਰ ਰਹੇ ਹਾਂ ਹਾਂਜੀ ਉਹ ਲੱਗੇ ਹੋਏ ਜੀ ਮੈਂ ਤਾਂ ਨਹੀਂ ਇਸ ਟਾਈਮ ਰਿਵੀਲ ਕਰਦਾ ਫਿਰ ਉਹ ਬੰਦੇ ਅਲਰਟ ਹੋ ਜਾਂਦੇ ਇਹਨਾਂ ਨੇ ਅੱਗੇ ਦੇਣੀਆਂ ਸੀ ਜੀ ਇਹਨਾਂ ਨੇ ਰੱਖਿਆ ਬੇਸਿਕਲੀ ਕੀ ਕਰ ਰਹੇ ਐ ਜਿਵੇਂ ਨਾਰਕੋ ਦਾ ਵੀ ਤੁਸੀਂ ਦੇਖਿਆ ਕਿ ਡੰਪ ਕਰ ਲੈਂਦੇ ਐ ਤੇ ਉਸ ਤੋਂ ਬਾਅਦ ਇਕੱਠੇ ਜਦੋਂ ਇਸ਼ਾਰਾ ਆਇਆ ਜਦੋਂ ਸੱਤ ਪਿਸਟਲ ਹੋ ਗਏ ਇਹਨਾਂ ਕੋਲ ਉਸ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਤਿੰਨ ਉੱਥੇ ਦੇ ਦਿਓ ਦੋ ਇੱਥੇ ਦੇ ਦਿਓ ਇਦਾਂ ਦਾ ਕੰਮ ਚੱਲਦਾ ਉਹ ਲੱਕੀਲੀ ਪਹਿਲਾਂ ਇਹ ਫੜੇ ਜਾਂਦੇ ਆ ਮੈਂ ਇਸ ਟੀਮ ਨੂੰ ਮੁਬਾਰਕਬਾ ਦਿੰਨਾ ਪੜੀ ਨੂੰ ਕਿ ਬਹੁਤ ਵਧੀਆ ਇਹਨਾਂ ਨੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਤਿੰਨੋਂ ਮੇਨ ਮੁਲਜ਼ਮ ਫੜੇ ਗਏ ਨਹੀਂ ਤਾਂ ਇੱਕ ਅੱਧਾ ਮਿਸ ਹੋ ਜਾਂਦਾ ਜੋ ਦੂਜੇ ਫੜੇ ਗਏ ਉਹ ਇਹਦਾ ਹੁਣ ਜਿਹੜੀ ਪੁੱਛਗਿੱਛ ਹੈ ਤਿੰਨਾਂ ਦੀ ਇਕੱਠੀ ਹੋ ਕੇ ਤੇਨੂੰ ਫਾਈਨਲਾਈਜ਼ ਕਰਾਂ ਉਹ ਉੱਤੇ ਅਸੀਂ ਕੰਮ ਕਰ ਰਹੇ ਹਾਂ ਜੀ ਮੈਂ ਬੇਨਤੀ ਤੁਹਾਨੂੰ ਉਹੀ ਕੀਤੀ ਹੈ ਕਿਉਂਕਿ ਅਸੀਂ ਜੇ ਹੁਣ ਦੱਸ ਦਿੰਨੇ ਬੰਦੇ ਅਲਰਟ ਹੋ ਜਾਂਦੇ ਆ ਰੋਜ਼ ਤੋਂ ਬਹੁਤ ਸਾਰੇ ਯੰਗ ਚਾਰ ਪੜੇ ਜਾਂਦੇ ਨੇ ਰੋਜ਼ ਤੋਂ ਲੱਗਦੀ ਆਪਾਂ ਉਹ ਵੀ ਪ੍ਰੋਜੈਕਟ ਹੈ ਮਿਲ ਜਾਂ ਉਹਨਾਂ ਨੂੰ ਕਰਦੇ ਆਪਾਂ ਉਹ ਵੀ ਕੰਮ ਕਰਦੇ ਆ ਪਰ ਫਿਰ ਵੀ ਇਹਦੇ ਕੋਈ ਨਾ ਕੋਈ ਜ਼ਰੂਰਤ ਕਰਦੇ ਆ ਕਾਰਨ ਕੀ ਬੰਦ ਕਾਰਨ ਇਹ ਹੈ ਜੀ ਕਿ ਬੇਸਿਕਲੀ ਤਾਂ ਸਾਡੇ ਪ੍ਰੋਪਰਟੀ ਵਾਰ ਹੈ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਪਰਲੇ ਪਾਸੇ ਕੋਹਾਂਡੀ ਮੁਲਕ ਇਸੇ ਕੰਮ ਤੇ ਲੱਗਿਆ ਜਿੱਥੇ ਕੋਈ ਰੋਕ ਟੋਕ ਹੀ ਨਹੀਂ ਆਰਗੇਨਾਈਜ਼ ਤਰੀਕੇ ਨਾਲ ਬੰਦਿਆਂ ਨੂੰ ਤੁਸੀਂ ਕੰਫਰਟੇਬਲ ਕਰਕੇ ਉਹ ਕੰਮ ਕਰਵਾ ਰਹੇ ਆ બીજી ਗੱਲ ਹੈ ਕਿ ਸਾਡੇ ਬੰਦੇ ਵੀ ਛੋਟੇ ਲਾਲਚ ਦੇ ਵਿੱਚ ਚੋਰ ਕੋ ਕੰਮ ਕਰਨਾ ਨਹੀਂ ਚਾਹੁੰਦੇ ਉਹਨਾਂ ਨੂੰ ਲੱਗਦਾ ਵੀ ਇੱਕ ਤਾਂ ਜਿੜਾ ਮਾਰ ਲਓ 4 ਪੈਸੇ ਬਣਾ ਲੈ। ਉਹ ਬੇਸਿਕਲੀ ਗੱਲ ਇਹ ਹੀ ਹੈ ਕਿ ਯੂਥ ਨੂੰ ਔਰ ਸਾਡੇ ਜਿਹੜੇ ਯੰਗਸਟਰਸ ਨੇ ਸਪੈਸ਼ਲੀ ਉਹਨਾਂ ਨੂੰ ਇਹ ਗੱਲ ਰੈਲਾਈਜ਼ ਕਰਨੀ ਬਹੁਤ ਜ਼ਰੂਰੀ ਹੈ ਕਿ ਅਸੀਂ ਮਿਹਨਤ ਕਰਕੇ ਹੀ ਆਪਣੀ ਲਾਈਫ ਨੂੰ ਪੈਟਰਨ ਲੀਡ ਕਰ ਸਕਦੇ ਆ। ਇਹ ਤਾਂ ਚੋਰ ਸਿਪਾਈ ਵਾਲੀ ਗੱਲ ਹੈ ਵੀ ਅੱਜ ਨਹੀਂ ਫੜੇਗੇ ਕੱਲ ਫੜੇਗੇ। ਇੱਕ ਤਾਂ ਲੇਬਰ ਦਾ ਕੰਮ ਕਰਦਾ ਜੀ। ਜਿਹੜਾ ਘਰ ਸੇਲ ਦਾ ਗੱਲ ਕਰਦਾ ਸੁਮਿਤ ਮੈਂ ਤੁਹਾਨੂੰ ਦੱਸਿਆ ਸੁਮਿਤ ਬੜਾ ਸ਼ਾਰਪ ਪੰਦਾ ਇਹ ਗੁਮਾਨਪੁਰਾ ਪੀਐਸ ਘੰਡੇ ਦਾ ਰਹਿਣ ਵਾਲਾ ਤੇ ਅੰਮ੍ਰਿਤਸਰ ਵੀ ਇਹਨੇ ਮਕਾਨ ਰੱਖਿਆ ਆਰ ਸੇਲ ਪਰਚੇਸ ਦੇ ਬਾਨੇ ਨਾ ਵਿਸ਼ਾਲ ਬਿਲਕੁਲ ਹੀ ਯੰਗ ਹੈ ਬਲੇਅਰ ਪਿੰਡ ਵਿਖੇਵੰਡ ਦਾ ਰਹਿਣ ਵਾਲਾ 22 ਸਾਲ ਦੀ ਉਹਦੀ ਹੋਈ ਏਜ ਹੈ 50 ਤੋਂ ਕੰਮ ਕਰਦਾ ਲੁਧਿਆਣਾ ਮੇਨ ਰੇਸ਼ਮ ਹਾਂਜੀ ਐਸਾ ਹੀ ਇਕਨੋਮਿਕ ਰੀਜਨਸ ਹੈ ਪਲੱਸ ਤੁਹਾਨੂੰ ਪਤਾ ਹੀ ਆ ਜਿਵੇਂ ਅੱਜਕੱਲ੍ਹ ਯੰਸਰਸ ਨੂੰ ਹੁੰਦਾ ਕਿ ਪਤਾ ਨਹੀਂ ਕੀ ਸਾਨੂੰ ਪਿਸਟਲ ਆ ਰਹੇ ਨੇ ਜਾਂ ਦੇਖ ਰਹੇ ਆ ਉਹ ਆਪਾਂ ਕਹਿ ਸਕਦੇ ਆ ਵੀ ਇੱਕ ਸਟੂਪਿਡਿਟੀ ਮੈਂ ਕਹੂੰਗਾ ਇਹਨੂੰ ਆਪਣੀ ਲਾਈਫ ਖਰਾਬ ਕਰ ਰਹੇ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ ਨਾ ਇਹਨਾਂ ਨੂੰ ਮੁੜ ਕੇ ਕਿਸੇ ਨੇ ਫੋਨ ਕੀਤਾ ਨਾ ਕਰਨਾ ਤੇ ਮੁੜ ਕੇ ਜੇਲਾਂ ਜਿਨ੍ਹਾਂ ਨੇ ਤੁਰੇ ਫਿਰਨਾ ਆਪਣੀ ਸਾਰੀ ਜਵਾਨੀ ਖਰਾਬ ਕਰ ਲੈਣੀ ਕੋਈ ਅਹਿਸਾਸ ਹੈ ਨਾ ਘੱਟ ਕਰ ਬੀ ਕੋਈ ਪੈਸਾਬ ਗੱਲ ਤਾਂ ਬੜੀ ਸਿੰਪਲ ਹੈ ਜਦੋਂ ਕ੍ਰਿਮੀਨਲ ਫੜਿਆ ਜਾਂਦਾ ਉਹ ਤਾਂ ਬਹੁਤ ਕੁਝ ਕਹਿੰਦੇ ਆ ਅਹਿਸਾਸ ਤਾਂ ਉਹ ਹੁੰਦਾ ਜੇ ਬੰਦਾ ਰਿਫਾਰਮ ਕਰੇ ਉਹ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਅਸੀਂ ਇਹਨਾਂ ਦੀ ਇਨਫੋਰਸਮੈਂਟ ਦੇ ਨਾਲ ਨਾਲ ਹਮੇਸ਼ਾ ਕਾਉਂਸਲਿੰਗ ਵੀ ਜ਼ਰੂਰ ਕਰਦੇ ਹੈਗਾ ਜੀ ਉਹ ਜਿਹੜਾ ਵੀ ਮੋਡਿਊਲ ਦਾ ਲਿੰਕ ਹੈ ਉਹ ਅੱਜ ਨਹੀਂ ਦੱਸ ਸਕਦੇ ਮੇਰੀ ਬੇਨਤੀ ਹੈ ਕਿਉਂਕਿ ਬਿਕੋਜ਼ ਉਹ ਫਿਰ ਸਾਰਾ ਹੀ ਖਰਾਬ ਹੋ ਜਾਂਦਾ ਇਹਨਾਂ ਨੂੰ ਕੰਮ ਕਰ ਲੈਣ ਦੀ ਹੈ ਬਿਕੋਜ਼ ਮੈਂ ਤੁਹਾਨੂੰ ਦੱਸਿਆ ਕਿ ਇੱਕ ਬੰਦਾ ਤਾਂ ਹੁਣੇ ਹੀ ਫੜਿਆ 12 ਵਜੇ ਦੇ ਕਰੀਬ ਉਹ ਇੰਨੀ ਜਲਦੀ ਸਾਡਾ ਤਾਂ ਅਸੀਂ ਇੱਕ ਟਿਕਏ ਦੇ ਨਾਲ ਪੁੱਛ ਲਈਏ ਉਹਦੇ ਅੰਤਾਰਾਂ ਦੇ ਗਾਣੇ ਜਾਂ ਕੁਝ ਵੀ ਫੋਨ ਕਰਦੇ ਉਹਨੂੰ ਲੈ ਕੇ ਦੇ ਲੋਤਵਾਨ ਉਹਨਾਂ ਬਣਾਵੀਂ ਚ ਆਂਦਾ ਹੈ ਉਹ ਸਿੱਕੇ ਉਸ ਲੈਂਡਰ ਤੋਂ ਕਿ ਜੇ ਕਿ ਅਸੀਂ ਵੀ ਐਕਟਰ ਜਾਂ ਬਰਬਰ ਜੇ ਉਹਨੂੰ ਲੱਗਦਾ ਤੁਹਾਨੂੰ ਦੇਖੋ ਇਹ ਸੋਸ਼ਲ ਮੀਡੀਆ ਦਾ ਇਨਫਲੂਐਂਸ ਤਾਂ ਹੁੰਦਾ ਹੀ ਹੈ ਡੈਫੀਨਿਟਲੀ ਪਰ ਸਾਡੇ ਮਾਨਜੋਗ ਸੀਐਮ ਸਾਹਿਬ ਦੀ ਪੰਜਾਬ ਗਵਰਨਮੈਂਟ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤੇ ਤੁਹਾਨੂੰ ਦੇਖ ਹੀ ਰਹੋ ਕਿੰਨਾ ਇਫੈਕਟਿਵ ਐਕਸ਼ਨ ਹੋ ਰਿਹਾ ਔਰ ਜਿਹੜਾ ਰੋਂਗ ਕੋਈ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹਾ ਮਿਸ ਇਨਫੋਰਮੇਸ਼ਨ ਜਾਂ ਕੋਈ ਹੋ ਜਾ ਇਨਸਟੀਗੇਟਿੰਗ ਗਾਣਾ ਜਾਂ ਕੋਈ ਚੀਜ਼ ਪੋਸਟ ਪਾਈ ਜਾਂਦੀ ਹੈ ਉਹਦੇ ਖਿਲਾਫ ਐਕਸ਼ਨ ਵੀ ਹੋ ਰਿਹਾ ਨਾਲ ਨਾਲ ਇਹ ਵੈਪਨ ਬ੍ਰੈਂਡਿੰਗ ਹੈ ਜਾਂ ਹੇਟ ਸਪੀਚ ਹੈ ਦੋਨਾਂ ਦੇ ਉੱਤੇ ਕਾਰਵਾਈਆਂ ਬਹੁਤ ਹੋ ਰਹੀਆਂ ਨੇ ਡੈਫੀਨਿਟਲੀ ਜੀ ਕਿਉਂਕਿ ਅਸੀਂ ਬੈਕਟ੍ਰੈਕ ਤਾਂ ਇਹਨਾਂ ਤੇ ਕਰਨਾ ਹੀ ਹੈ ਇਹ ਲੜਕਾ ਵੀ ਜਿੱਦਾਂ ਹੁਣ ਇਹ ਹੋਰ ਗ੍ਰਫਤਾਰੀ ਦੀ ਤੁਹਾਨੂੰ ਐਗਜ਼ਾਮਪਲ ਸਾਹਮਣੇ ਵਿਸ਼ਾਲ ਅੱਜ ਹੀ ਫੜਿਆ ਗਿਆ ਸੋ ਇਹਨੂੰ ਅਸੀਂ ਅੱਗੇ ਫਾਰਵਰਡ ਲੈ ਕੇ ਜਾਵਾਂਗੇ ਅੰਮ੍ਰਿਤਸਰ ਤੋਂ ਪ੍ਰਦੀਪ ਕੁਮਾਰ ਪਰਖ ਟੀਵੀ